ਸਾਡਾ ਦੋਨਾਂ ਫੋਰਮਾਂ ਦੇ ਉੱਪਰ ਜਿਹੜਾ ਧਰਨਾ ਚੱਲ ਰਿਹਾ ਜੀ ਜੀ ਕੇ ਐਮ ਐਮ ਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ, ਉਹਨਾਂ ਦੇ ਵੱਲੋਂ ਜੋ ਪੰਦਰਾਂ ਅਗਸਤ ਦੇ ਉੱਪਰ ਜਿਹੜੇ ਭਾਰਤ ਸਰਕਾਰ ਵੱਲੋਂ ਤਿੰਨ ਫੌਜਦਾਰੀ ਕਾਨੂੰਨ ਲਿਆਂਦੇ ਗਏ ਆ, ਜਿਹੜੇ ਕਿ ਪੂਰੇ ਵਰਲਡ ਦੇ ਵਿੱਚ ਕਿਤੇ ਵੀ ਲਾਗੂ ਨਹੀਂ ਹੈਗੇ, ਅਸੀਂ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਜਿਹੜੀਆਂ ਉਹਨਾਂ ਦੀਆਂ ਕਾਪੀਆਂ ਸਾੜਨ ਲਈ ਇੱਥੇ ਆਏ ਆ। ਔਰ ਜਿਹੜੇ ਸਾਡੇ ਸਾਡੀਆਂ ਮੰਗਾਂ ਪਿਛਲੀਆਂ ਅਧੂਰੀਆਂ ਪਈਆਂ ਨੇ, ਜਿਹੜੀਆਂ ਕੇਂਦਰ ਸਰਕਾਰ ਨੇ ਮੰਗਾਂ ਮੰਨ ਕੇ ਲਾਗੂ ਨਹੀਂ ਕੀਤੀਆਂ, ਅਸੀਂ ਉਹਨਾਂ ਦੇ ਵਿਰੋਧ 'ਚ ਵੀ ਅੱਜ ਇੱਥੇ ਜਿਹੜਾ ਆਏ ਆ। ਤਾਂ ਕਰਕੇ ਟਰੈਕਟਰ ਮਾਰਚ ਜਿਹੜਾ ਉਹ ਕੱਢਿਆ। ਆਹ ਕਾਪੀਆਂ ਸਾੜੀਆਂ ਜਾਣਗੀਆਂ, ਤੁਹਾਡੇ ਸਾਹਮਣੇ ਕਾਪੀਆਂ ਸਾੜਾਂਗੇ ਅਸੀਂ ਕਾਲੇ ਕਾਨੂੰਨਾਂ ਦੀਆਂ, ਕਿ ਅਸੀਂ ਉਹਦਾ ਵਿਰੋਧ ਕਰਦੇ ਹਾਂ। ਅਸੀਂ ਭਈ ਅਸੀਂ ਇਹ ਕਾਨੂੰਨ ਜਿਹੜੇ ਭਾਰਤ 'ਚ ਕਿਤੇ ਨਹੀਂ ਹੈਗੇ, ਜਿਹੜੇ ਗਰੀਬਾਂ ਨੂੰ ਮਾਰੂ ਅੱਜ 'ਚ ਤਕੜੇ ਬੰਦੇ ਦੀ ਸੁਣਵਾਈ ਹੋਊਗੀ, ਗਰੀਬ ਦੀ ਸੁਣਵਾਈ ਨਹੀਂ ਹੋਊਗੀ। ਇਹੋ ਇਹੋ ਜਿਹੇ ਕਾਨੂੰਨ ਜਿਹੜੇ ਬਣਾ ਕੇ ਲਿਆ ਰਹੀ ਹੈ ਸਰਕਾਰ, ਜਿਨ੍ਹਾਂ ਦਾ ਅਸੀਂ ਵਿਰੋਧ ਕਰਦੇ ਹਾਂ। ਲਈ ਤਾਂ ਅਧੂਰੀ ਆਜ਼ਾਦੀ ਲਈ ਫਿਰਦੇ ਹਾਂ ਅਸੀਂ। ਅਸੀਂ ਗੋਰਿਆਂ ਤੋਂ ਆਜ਼ਾਦ ਹੋਏ ਸੀ, ਕਾਲੇ ਗੋਰਿਆਂ ਦੇ ਅਸੀਂ ਗੁਲਾਮ ਹੋ ਗਏ। ਫੇਰ ਅੱਜ ਚੰਦ ਬੰਦੇ ਸਾਡੇ ਦੇਸ਼ ਤੇ ਰਾਜ ਕਰ ਰਹੇ ਨੇ, ਚੰਦ ਕਰੋੜਪਤੀ ਨੇ ਜਿਨ੍ਹਾਂ ਦੇ ਹੱਥ 'ਚ ਸਾਰੀ ਵਾਗਡੋਰ ਆ ਔਰ ਉਹ ਦੇਸ਼ ਨੂੰ ਚਲਾ ਰਹੇ ਨੇ। ਚੰਦ ਕਰੋੜਪਤੀਆਂ ਦੇ ਕੋਲੇ ਪੂਰੇ ਭਾਰਤ ਜਿੰਨੀ ਜਿੰਨੀ ਪੰਜਾਹ ਹਜ਼ਾਰ ਲੋਕਾਂ ਕੋਲੇ ਹੁੰਦੀ ਆ, ਉਹ ਕੁਛ ਚੰਦ ਲੋਕਾਂ ਦੇ ਕੋਲੇ ਇੰਨੀ ਪ੍ਰਾਪਰਟੀ ਹੈਗੀ ਆ। ਸਾਡੀਆਂ ਮੰਗਾਂ ਉਹੀ ਨੇ ਜਿਹੜੀਆਂ ਪਹਿਲਾਂ ਸੀਗੀਆਂ, ਜਿਹੜੀਆਂ ਸਾਡੀਆਂ ਮੰਨੀਆਂ ਨਹੀਂ ਗਈਆਂ, ਜਿਹੜੀਆਂ ਪੁਰਾਣੇ ਸਮੇਂ ਤੋਂ ਚੱਲਦੀਆਂ ਆਈਆਂ। ਉਹ ਜਿਹੜੇ ਹੁਣ ਭਾਰਤ ਸਰਕਾਰ ਨੇ ਤਿੰਨ ਕਾਲੇ ਕਾਨੂੰਨ, ਫੌਜਦਾਰੀ ਕਾਨੂੰਨ ਜਿਹੜੇ ਬਣਾਏ ਨੇ, ਜਿਹੜੇ ਕਿ ਪੂਰੇ ਵਰਲਡ ਦੇ ਵਿੱਚ ਵੀ ਕਿਤੇ ਲਾਗੂ ਨਹੀਂ ਹੈਗੇ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਥੇ ਆਏ ਹਾਂ।